ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਲਗਾਤਾਰ ਬਿਜਲੀ ਸੋਧ ਬਿੱਲ 2025 ਦੇ ਖਿਲਾਫ ਸੰਘਰਸ਼ ਰਤ ਹੈਗਾ ਅਰ 5 ਦਸੰਬਰ ਨੂੰ 2 ਘੰਟੇ ਦਾ ਰੇਲ ਰੋਕੋ ਉਹਦੇ ਜਿਵੇਂ ਸਰਕਾਰ ਨੇ ਜ਼ਬਰ ਕੀਤਾ ਜ਼ਬਰ ਦੇ باوجود ਹਜ਼ਾਰਾਂ ਹਜ਼ਾਰਾਂ ਕਿਸਾਨ ਮਜ਼ਦੂਰ ਆਮ ਜਨਤਾ ਰੇਲ ਟ੍ਰੈਕਾਂ ਤੇ ਬਹਿ ਕੇ ਗ੍ਰਿਫਤਾਰ ਕੀਤੇ ਕਿਸਾਨਾਂ ਗਾਉ ਨੂੰ ਰਿਹਾ ਕਰਕੇ ਇਸ ਮੁੱਦੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ। ਔਰ ਸੈਕੰਡ ਫੇਸ ਦੇ ਵਿੱਚ ਅਸੀਂ ਜਿਹੜੇ ਪ੍ਰੀ-ਪੇਡ ਮੀਟਰ ਆ ਜਿਹਨੂੰ ਅਸੀਂ ਚਿਪ ਵਾਲੇ ਮੀਟਰ ਕਹਿੰਦੇ ਆ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਵਾਅਦਾ ਕਰਕੇ ਆਈ ਸੀ ਕਿ ਬਿਜਲੀ ਬੋਰਡ ਦਾ ਨਿੱਜੀਕਰਨ ਸਾਡੀ ਸਰਕਾਰ ਵਿੱਚ ਨਹੀਂ ਹੋਊਗਾ। ਔਰ ਅਸੀਂ ਪ੍ਰੀ-ਪੇਡ ਮੀਟਰ ਖਪਤਕਾਰਾਂ ਦੀ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਨਹੀਂ ਲਗਵਾਵਾਂਗੇ। ਪਰ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਜਿਹੜੇ ਆਮ ਖਪਤਕਾਰ ਆ ਉਹਨਾਂ ਦੇ ਘਰਾਂ ਤੇ ਜ਼ਬਰਦਸਤੀ ਪ੍ਰੀਪੇਡ ਮੀਟਰ ਲਾਏ ਗਏ ਆ ਔਰ ਜਿਹੜਾ 30 ਨਵੰਬਰ ਤੱਕ ਦਾ ਸਮਾਂ ਸੀਗਾ ਵੀ ਪੰਜਾਬ ਸਰਕਾਰ ਇਸ ਜਿਹੜਾ ਬਿਜਲੀ ਸੋਧ ਬਿੱਲ 225 ਦਾ ਖਲੜਾ ਵਾ ਉਹਨੂੰ اپੋਜ਼ ਕਰੇ ਨਹੀਂ ਕੀਤਾ ਉਹਨਾਂ ਨਾਲ ਚੁੱਪੀ ਰਲ ਕੇ ਚੱਲੇ ਹੈ ਔਰ ਹੁਣ ਲਗਾਤਾਰ ਕੈਮਮ ਚੈਪਟਰ ਪੰਜਾਬ ਸਾਰੇ ਖਪਤਕਾਰਾਂ ਨੂੰ ਆਹਮਾਨ ਕਰ ਰਿਹਾ ਔਰ ਆਪਣੀਆਂ ਸਾਰੀਆਂ तमाम ਜਥੇਬੰਦੀਆਂ ਜਿਹੜੀਆਂ ਇਸ ਫੋਰਮ ਵਿੱਚ ਸ਼ਾਮਲ ਹੈ ਸਾਰੀਆਂ ਹੀ ਪਿੰਡ-ਪਿੰਡ ਜਾ ਕੇ ਖਪਤਕਾਰਾਂ ਨੂੰ ਦਾ ਸਹਿਯੋਗ ਲੈ ਕੇ ਉਹਨਾਂ ਦੀ ਸਹਿਮਤੀ ਲੈ ਕੇ ਔਰ ਉਹਨਾਂ ਦੀ ਮੰਗ ਵੀ ਹੈਗੀ ਆ ਵੀ ਜਿਹੜਾ ਪ੍ਰੀ-ਪੇਡ ਮੀਟਰ ਆ ਅਸਲ ਵਿੱਚ ਇਹਦੀ ਇੰਨੀ ਜ਼ਿਆਦਾ ਖਫਤ ਹੈਗੀ ਆ ਵੀ ਤੁਹਾਡੀ 600 ਜੁੰਟ ਦੀ ਮਾਫੀ ਕੱਟ ਕੇ ਵੀ ਠੀਕ ਆ ਉੱਪਰ ਹਜ਼ਾਰਾਂ ਜੁੰਟ ਬਲ ਰਹੇ ਆਗੇ ਅਸੀਂ ਜੇ ਟਰਾਈ ਕਰਨਾ ਹੋਵੇ ਇਹ ਇਲੈਕਟ੍ਰੋਨਿਕਸ ਮੀਟਰ ਜਿਹੜਾ ਲੱਗਾ ਵਾ ਇਹ ਵੀ ਚਲਾ ਕੇ ਦੇਖ ਲਈਏ ਤੇ ਫਿਰ ਵੀ ਮਾਫੀ ਕੱਟ ਕੇ ਵੀ ਬਹੁਤ ਵੱਡੇ ਬਿੱਲ ਆ ਰਹੇ ਕਿ ਕੋਈ ਬਿੱਲਾਂ ਦੀ ਜਿਹੜੀ ਜੁਨਟਾਂ ਦੀ ਕੀਮਤ ਆ ਉਹ ਬਹੁਤ ਵੱਡੇ ਪੱਧਰ ਤੇ ਇੰਨਾ ਸਮਿਆਂ ਵਿੱਚ ਇਹਦਾ ਵਾਅਦਾ ਕਰ ਦਿੱਤਾ ਗਿਆ ਵਾ ਤੋਂ ਜੇ ਬਿਜਲੀ ਬੋਰਡ ਕਾਰਪੋਰੇਟ ਕਰਾਣਿਆਂ ਨੂੰ ਵੇਚਣਾ ਵਾ ਔਰ ਉਦੋਂ ਬਾਅਦ ਸਾਡੇ ਘਰਾਂ 'ਚ ਬਿਜਲੀ ਨਹੀਂ ਰਹਿਣੀ ਸਭ ਤੋਂ ਜਿਹੜਾ ਕਾਰਪੋਰੇਟ ਕੰਪਨੀਆਂ ਲਈ ਸਭ ਤੋਂ ਵੱਡਾ ਹਥਿਆਰ ਇਹ ਪ੍ਰੀ-ਪੇਡ ਮੀਟਰ ਆ ਜਿਹੜੇ ਇਹਨਾਂ ਨੇ ਬਿਜਲੀ ਬੋਰਡ ਦੇ ਸਟਾਂਚੇ ਨੂੰ ਵਰਤ ਕੇ ਜਿਹੜੇ ਆਪ ਦੇ ਟੈਰਿਫ ਦੇ ਨੇ ਹੈਗੇ ਆ ਕੰਪਨੀਆਂ ਪਤਾ ਨਹੀਂ 10 ਹੋਣਗੀਆਂ 12 ਹੋਣਗੀਆਂ ਉਹ ਇਸ ਮੀਟਰ ਦੇ ਥਰੂ ਹੀ ਉਹਨਾਂ ਨੇ ਜੋੜਨੇ ਹੈਗੇ ਆ ਨਾ ਕੰਪਨੀਆਂ ਨੂੰ ਰੀਡਿੰਗ ਲੈਣ ਵਾਲਾ ਚਾਹੀਦਾ ਨਾ ਬਿੱਲ ਵੰਡਣ ਵਾਲਾ ਚਾਹੀਦਾ ਉਹ ਮੈਨ ਪਾਵਰ ਇਸਤੇਮਾਲ ਨਹੀਂ ਕਰਨਾ ਚਾਹੁੰਦੀਆਂ ਔਰ ਜੇ ਅਸੀਂ ਪ੍ਰੀਪੇਡ ਮੀਟਰ ਜਿੰਨੇ ਵੀ ਪੰਜਾਬ ਦੇ ਖਪਤਕਾਰ ਉਤਾਰ ਕੇ ਜਿਹੜੇ ਇਹ ਦਫਤਰਾਂ 'ਚ ਜਮ੍ਹਾਂ ਕਰਾ ਦੇਣੇ ਆ ਇਹ ਫਿਰ ਬਿਜਲੀ ਬੋਰਡ ਦੇ ਨਿੱਜੀ ਕਰਨ ਦੇ ਵਿੱਚ ਬਹੁਤ ਵੱਡਾ ਅੜਿੱਕਾ ਬਣਾਂਗੇ ਕਿ ਇਹ ਵਿਕਣਾ ਨਹੀਂ ਹੈਗਾ ਦੂਸਰਾ ਅਸੀਂ ਇਹ ਬਿਲਕੁਲ ਨਹੀਂ ਕਹਿੰਦੇ ਕਿ ਜਿਹੜੇ ਘਰੇਲੂ ਬਿੱਲ ਨੇ ਉਹਨਾਂ ਦਾ ਬਿੱਲਾਂ ਦਾ ਬਾਈਕਟ ਕਰਨਾ ਇਹ ਨਹੀਂ ਹੈ ਕਿਸਾਨ ਮਜ਼ਦੂਰ ਮੋਰਚੇ ਦਾ ਸਟੈਂਡ ਸੈਕੰਡਲੀ ਇਹ ਹੈ ਕਿ ਜੇਕਰ ਸਰਕਾਰ ਇਹ ਪ੍ਰੀਪੇਡ ਮੀਟਰ ਉਤਾਰਨ ਤੋਂ ਬਾਅਦ ਆਪਣੇ ਦਫ਼ਤਰਾਂ ਦੇ ਅੰਦਰੋਂ ਜੁਰਮਾਨਾ ਪਾਉਂਦੀ ਆ ਖਪਤਕਾਰਾਂ ਨੂੰ ਅਰੇਦੋਂ ਕਹਾ ਜੇ ਉਹਨਾਂ ਨੂੰ ਬਿੱਲ ਅਬ੍ਰਿਜਨਾ ਭੇਜ ਦਿਆ ਇਹਦਾ ਤਿੱਖਾ ਵਿਰੋਧ ਕਰਾਂਗੇ ਇਹ ਫਿਰ ਤਰਨੇ ਨਹੀਂ ਹੈਗੇ ਜਾਂ ਸਾਨੂੰ ਪੁਰਾਣੇ ਮੀਟਰ ਲਿਆ ਕੇ ਸਾਡੇ ਘਰਾਂ ਚ ਲਾ ਦਿਓ ਫਿਰ ਜਿਵੇਂ ਬਿੱਲ ਪਹਿਲੋ ਤਾਰੇ ਜਾਂਦੇ ਸੀ ਉਵੇਂ ਹੀ ਤਰਦੇ ਰਹਿਣਗੇ ਇਸ ਕਰਕੇ तमाम ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚੇ ਨਾਲ ਜੁੜੀਆਂ ਹੋਈਆਂ ਨੇ ਉਵੇਂ ਵੀ ਅਸੀਂ ਪੰਜਾਬ ਦੀਆਂ ਮਜ਼ਦੂਰ ਮਲਾਜ਼ਮ ਵਿਦਿਆਰਥੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਜਿੱਡਾ ਵੱਡਾ ਹੈ ਮਸਲਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਵੱਡੇ ਹਮਲੇ ਦੇ ਖਿਲਾਫ ਡਟਣਾ ਪੈਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ 17 ਤੇ 18 ਨੂੰ ਕਮਮ ਦਾ ਪੰਜਾਬ ਦੀਆਂ ਤੇ ਕੇਂਦਰ ਦੀਆਂ ਮੰਗਾਂ ਲੈ ਕੇ ਵੱਡਾ ਮੋਰਚਾ ਡੀਸੀ ਦਫਤਰਾਂ 'ਚ ਸ਼ੁਰੂ ਹੋਣਾ ਉਹਦੀ ਵੀ ਤਿਆਰੀ ਕਰਨੀ ਚਾਹੀਦੀ ਆ ਅੱਜ ਜਿਹੜੇ ਮੀਟਰ ਆ ਉਤਾਰ ਕੇ ਨੇੜੇ ਦੇ ਜਿਹੜੇ ਬਿਜਲੀ ਘਰ ਆ ਉਹਨਾਂ 'ਚ ਜਮ੍ਹਾਂ ਕਰਾਏ ਜਾਣਗੇ ਧੰਨਵਾਦ